ਤੇ ਕੀ ਕਹਿਣਾ?
ਦੇਖੋ, ਅੱਜ ਬਹੁਤ ਵੱਡਾ ਦਿਨ ਹੈ, ਮੈਂ ਇਹ ਕਹੂੰਗਾ, ਸਤਿਗੁਰੂ ਬਾਬਾ ਨਾਮਦੇਵ ਜੀ ਮਹਾਰਾਜ, ਅੱਜ ਉਹਨਾਂ ਦਾ ਪ੍ਰਗਟ ਦਿਵਸ ਹੈ। ਔਰ ਬਾਬਾ ਜੀ ਦੀ ਬਾਣੀ ਹੈ ਜਿਹੜੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਹੈ। ਔਰ ਜਦੋਂ ਅਸੀਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ ਸਿਰ ਝੁਕਾਉਂਦੇ ਹਾਂ, ਨਤਮਸਤਕ ਹੁੰਦੇ ਹਾਂ, ਤਾਂ ਬਾਬਾ ਜੀ ਨੂੰ ਵੀ ਅਸੀਂ ਨਾਲ ਨਤਮਸਤਕ ਹੁੰਦੇ ਹਾਂ। ਬਾਬਾ ਜੀ ਨੇ ਆਪਣੀ ਬਾਣੀ ਦੇ ਜ਼ਰੀਏ ਸਾਨੂੰ ਮਨੁੱਖਾਂ ਨੂੰ ਭਗਤੀ ਦੇ ਜ਼ਰੀਏ ਇਹ ਸਮਝਾਉਣਾ ਕੀਤਾ ਹੈ ਕਿ ਹੇ ਮਨੁੱਖਾ, ਇਹ ਜਿਹੜੀ ਤੈਨੂੰ ਦੇਹੀ ਮਿਲੀ ਹੈ, ਇਹ ਜਿਹੜਾ ਤੈਨੂੰ ਜਨਮ ਮਿਲਿਆ, ਇਹ ਜਨਮ ਪਰਮਾਤਮਾ ਦਾ ਨਾਮ ਜਪਣ ਲਈ ਹੈ। ਇਹ ਜਿਹੜੀਆਂ ਤੇਰੀਆਂ ਹੋਰ ਕੁਝ ਵੀ ਤੂੰ ਕਰਦਾ ਫਿਰਦਾ, ਤੇਰੇ ਕਿਤੇ ਕੰਮ ਨਹੀਂ ਆਉਣੇ। ਸੋ ਇਸ ਕਰਕੇ ਆਪਣੇ ਜ਼ਿੰਦਗੀ 'ਚ ਜਿਉਂਦੇ ਹੋਏ ਜਿਹੜੇ ਤੇਰੇ ਬਾਕੀ ਦੇ ਕੰਮ ਤੂੰ ਕਰਦਾ ਫਿਰਦਾ, ਉਹਦੇ ਵਿੱਚ ਪਰਮਾਤਮਾ ਦਾ ਨਾਮ ਤੇਰੀ ਰਸਨਾ ਦੇ ਉੱਤੇ, ਤੇਰੀ ਜੀਭ ਦੇ ਉੱਤੇ ਰਹਿਣਾ ਚਾਹੀਦਾ। ਸੋ ਉਹਨਾਂ ਦੀ ਬਦੌਲਤ ਅੱਜ ਤੁਸੀਂ ਦੇਖ ਸਕਦੇ ਹੋ ਕਿ ਲੱਖਾਂ ਲੋਕ, ਕਰੋੜਾਂ ਲੋਕ ਜਿਹੜੇ ਬਾਬਾ ਜੀ ਨੂੰ ਮੰਨਦੇ ਨੇ, ਉਹਨਾਂ ਨੇ ਆਪਣਾ ਜੀਵਨ ਸਫਲਾ ਕੀਤਾ। ਔਰ ਸਾਡੇ ਖੰਨੇ ਦੇ ਵਿੱਚ ਜਿੱਥੇ ਅੱਜ ਅਸੀਂ ਇਸ ਸਥਾਨ ਤੇ ਖੜ੍ਹੇ ਹਾਂ, ਗੁਰੂ ਘਰ ਦੇ ਵਿੱਚ, ਤੇ ਇਹ ਦੇਖੋ ਸਾਡੀ ਕਿੰਨੀ ਬਹੁਤ ਵੱਡੀ ਗੱਲ ਹੈ ਕਿ ਹਰ ਸਾਲ, ਵੈਸੇ ਤਾਂ ਉਰੇ ਸਾਲ 'ਚ ਕਈ ਪ੍ਰੋਗਰਾਮ ਹੁੰਦੇ ਰਹਿੰਦੇ ਨੇ, ਪਰ ਜਿਹੜਾ ਵੱਡਾ ਪ੍ਰੋਗਰਾਮ ਹੈ ਹਰ ਸਾਲ ਬਾਬਾ ਨਾਮਦੇਵ ਜੀ ਦੇ ਜੋ ਪ੍ਰਕਾਸ਼ ਦਿਹਾੜੇ ਦੇ ਉੱਤੇ ਸਤਿਗੁਰਾਂ ਦੇ ਹੁੰਦਾ ਹੈ, ਤੋ ਉਹ ਅੱਜ ਬਹੁਤ ਵੱਡਾ ਉਰੇ ਪ੍ਰੋਗਰਾਮ ਹੋਇਆ। ਸਾਰੀ ਮੈਨੇਜਮੈਂਟ ਕਮੇਟੀ, ਗੁਰੂ ਘਰ ਦੀ ਸਾਰੀ ਮੈਨੇਜਮੈਂਟ ਕਮੇਟੀ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਨੇ ਅੱਜ ਉਰੇ ਪਹੁੰਚ ਕੇ ਨਤਮਸਤਕ ਹੋ ਕੇ ਬਾਬਾ ਜੀ ਤੋਂ ਆਸ਼ੀਰਵਾਦ ਪ੍ਰਾਪਤ ਕੀਤਾ ਹੈ। ਔਰ ਇਹ ਸਾਡਾ ਪੁਰਾਤਨ ਸਥਾਨ ਹੈ, ਬਹੁਤ ਪੁਰਾਣਾ ਸਥਾਨ ਹੈ, ਸਾਡੇ ਪੁਰਖਿਆਂ ਤੋਂ ਚੱਲਿਆ ਆ ਰਿਹਾ ਇਹ। ਔਰ ਬੜੀ ਭਾਗ ਨੇ ਜੀ ਇਸ ਸਥਾਨ ਦੇ ਉੱਤੇ, ਬੜੀ ਕਿਰਪਾ ਉਰੇ ਇਸ ਸਥਾਨ ਦੇ ਉੱਤੇ। ਜਿਹੜਾ ਇਨਸਾਨ ਉਰੇ ਨਤਮਸਤਕ ਹੁੰਦਾ, ਬਾਬਾ ਜੀ ਤੋਂ ਆਸ਼ੀਰਵਾਦ ਲੈਂਦਾ ਹੈ, ਉਹਨੂੰ ਬਰਕਤਾਂ ਮਿਲਦੀਆਂ। ਸੋ ਮੈਂ ਇੱਕ ਵਾਰ ਤੋਂ ਫੇਰ ਜਿੱਥੇ ਸਮੂਹ ਮੈਨੇਜਮੈਂਟ ਕਮੇਟੀ ਦਾ ਧੰਨਵਾਦ ਕਰਦਾ, ਬੁਲਾ ਕੇ ਇੰਨਾ ਮਾਣ ਸਤਿਕਾਰ ਆਦਰ ਦਿੰਦੇ ਨੇ, ਉੱਥੇ ਮੈਂ ਮਤਲਬ ਕਿ ਆਪਣੇ ਅਖਤਿਆਰੀ ਕੋਟੇ ਤੋਂ ਜਿਹੜਾ ਬਾਬਾ ਜੀ ਦੇ ਇਸ ਸਥਾਨ ਦਾ ਜਿਹੜਾ ਇੱਕ ਅਲੱਗ ਭਵਨ ਦਾ ਨਿਰਮਾਣ ਦਾ ਕੰਮ ਚੱਲ ਰਿਹਾ, ਮੈਂ ਉਹਦੇ ਲਈ ਆਪਣੇ ਅਖਤਿਆਰੀ ਕੋਟੇ ਤੋਂ 5 ਲੱਖ ਰੁਪਈਆ ਜਿਹੜਾ ਅੱਜ ਉਹ ਵੀ ਦੇ ਕੇ ਜਾ ਰਹੇ ਹਾਂ ਇਸ ਸਥਾਨ ਦੇ ਲਈ। ਸੋ ਸਤਿਗੁਰੂ ਕਿਰਪਾ ਕਰਨ, ਉਹਨਾਂ ਦੀਆਂ ਹੀ ਦਿੱਤੀਆਂ ਹੋਈਆਂ ਦਾਤਾਂ ਨੇ, ਉਹਨਾਂ ਨੂੰ ਕੀ ਦੇਣਾ? ਕਹਿੰਦੇ, "ਤੇਰਾ ਦੀਆ ਤੁਝੇ ਕਿਆ ਅਰਪੂੰ।" ਦਿੱਤਾ ਤਾਂ ਉਹਨਾਂ ਦਾ ਹੀ ਆ, ਉਹਨਾਂ ਨੂੰ ਆਪਾਂ ਕੀ ਦੇ ਸਕਦੇ ਹਾਂ? ਸੋ ਪਰ ਚਲੋ ਇੱਕ ਰਸਮ ਬਣੀ ਹੋਈ ਹੈ, ਸੋ ਉਹਨੂੰ ਰਸਮ ਨੂੰ ਨਿਭਾਉਂਦੇ ਹੋਏ ਅੱਜ ਇਹ ਅਸੀਂ ਫੈਸਲਾ ਦਿੱਤਾ ਹੈ। ਸੋ ਸਤਿਗੁਰੂ ਕਿਰਪਾ ਕਰਨ। ਬੋਲੇ ਸੋ ਨਿਹਾਲ।